ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ, ਅੱਜ ਅਸੀਂ ਫਾਰਮ ਦੇ ਵਿੱਚ ਸਾਡੇ ਮਿਸਤਰੀ ਨੇ ਦੋ ਖੁਰਨੀਆਂ ਬਰੋ ਬਰਾਬਰ ਬਣਾਤੀਆਂ। ਦੇਖੋ, ਆਹ ਵਿਚਾਲੇ 3 ਫੁੱਟ ਜਗ੍ਹਾ ਛੱਡੀ ਵੀ ਹੈਗੀ, ਮਤਲਬ ਇੱਥੇ ਜੋ ਬੰਦਾ ਲੰਘਦਾ ਟੱਪਦਾ ਦੋਨਾਂ ਪਾਸੇ ਖੁਰਨੀ ਵਿੱਚ ਹੱਥ ਮਾਰ ਕੇ ਕੱਖ ਪੱਠਾ ਸੈੱਟ ਕਰਨ ਵਾਸਤੇ। ਤੇ ਆਹ ਪਲਾਸਟਰ ਹੋ ਚੁੱਕਿਆ ਜੀ, ਬਸ ਅੰਦਰਲੇ ਪਾਸੇ ਫਰਸ਼ ਰਹਿੰਦਾ ਲਾਉਣ ਵਾਲਾ। ਫਰਸ਼ ਵੀ ਐ ਮੰਨ ਲਓ ਵੀ ਆਪਾਂ ਅੰਦਰਲੇ ਪਾਸੇ ਖੁਰਨੀ ਗੋਲ ਬਣਾਉਣੀ ਆ, ਹੈ ਨਾ। ਤੁਹਾਨੂੰ ਪਤਾ ਹੀ ਆ ਬਾਈ, ਜਦੋਂ ਆਪਣੇ ਚੌਰਸ ਖੁਰਨੀ ਬਣ ਜਾਂਦੀ ਆ, ਉਹਦੇ ਸਾਈਡਾਂ ਦੇ ਵਿੱਚ ਨਾ ਦਾਣਾ ਫਸ ਜਾਂਦਾ, ਦਾਣੇ ਦੇ ਨਾਲ ਪੈ ਜਾਂਦੇ ਵਿੱਚ ਉਹਦੇ ਕੀੜੇ ਮਕੌੜੇ, ਹੈ ਨਾ, ਜਾਂ ਮਤਲਬ ਸੁੰਡ ਸੁੰਡ ਪੈ ਜਾਂਦੇ ਨੇ, ਦਾਣਾ ਖੜ੍ਹ ਜਾਂਦਾ ਹੈਗਾ ਨਾ ਵਿੱਚ। ਤੇ ਇਸ ਕਰਕੇ ਅਸੀਂ ਇਹਨੂੰ ਗੋਲ ਬਣਾਵਾਂਗੇ ਬਾਈ ਖੁਰਨੀ ਨੂੰ, ਵੀ ਸਾਈਡ 'ਤੇ ਆਸੇ ਪਾਸੇ ਕੋਈ ਮਤਲਬ ਦਾਣਾ ਨਾ ਖੜ੍ਹੇ, ਕੋਈ ਪਾਣੀ ਨਾ ਖੜ੍ਹੇ। ਗੋਲ ਬਣਾਵਾਂਗੇ ਬਾਈ ਬਜਰੀ ਨਾਲ। ਇਹ ਜਿਹੜਾ ਆਹ ਇੱਥੇ ਆਹ ਉੱਪਰਲੀ ਟੌਪ ਆ ਖੁਰਨੀ ਦੀ, ਆਹ ਚੀਜ਼, ਇਹਦੇ ਉੱਤੇ ਵੀ ਅਸੀਂ ਬਜਰੀ ਦਾ ਗੋਲਾ ਬਣਾਵਾਂਗੇ ਬਾਈ, ਪੂਰੀ ਵਧੀਆ ਖੁਰਨੀ ਤਿਆਰ ਕਰਾਂਗੇ। ਤੇ ਇੱਧਰ ਸਾਈਡਾਂ 'ਤੇ ਲਾ ਦੇ ਦੋਨਾਂ ਪਾਸੇ ਫਰਸ਼। ਇਹ ਜਗ੍ਹਾ ਬਾਈ ਛੱਡੀ ਆਪਾਂ 12-12 ਫੁੱਟ ਸਾਈਡ 'ਤੇ ਦੋਨਾਂ ਪਾਸੇ, ਵੀ ਪਸ਼ੂ ਪੂਰਾ ਖੜ੍ਹ ਜੇ। ਪਿਛਲੇ ਪਾਸੇ ਇਹਦੀ ਢਾਲ ਕਰਤੀ, ਐਂ ਖਾਲੀ ਬਣ ਕੇ ਇੱਧਰ ਬਾਹਰੇ ਪਾਣੀ ਆ ਜਾਊਗਾ, ਠੀਕ ਆ। ਤੇ ਹੁਣ ਦੁਰਮਟ ਵਧੀਆ ਚੰਗੀ ਤਰ੍ਹਾਂ ਲੱਗ ਰਿਹਾ ਹੈਗਾ ਬਾਈ। ਇਹਦੇ ਵਿੱਚ ਲਾਵਾਂਗੇ ਫਰਸ਼। ਤੇ ਇੱਧਰਲੇ ਵਿੱਚ ਵੀ ਮਿੱਟੀ ਮੁੱਟੀ ਪਾਈ ਪਿਆ, ਦੇਖੋ, ਆਹ ਸਾਰੀ ਮਿੱਟੀ ਪਾਈ ਪਿਆ, ਤਿਆਰ ਕਰਿਆ ਪਿਆ ਹੈਗਾ, ਠੀਕ ਆ। ਤੇ ਆਹ 3 ਫੁੱਟ ਜਗ੍ਹਾ ਇਹ ਛੱਡੀ ਵੀ ਆਪਾਂ ਬਈ ਛੱਡਾਂਗੇ ਕੱਚੀ ਵਿੱਚ ਲੰਘਣ ਵਾਸਤੇ, ਹੈ ਨਾ। ਇੱਥੇ ਤਾਂ ਫਰਸ਼ ਦੀ ਕੋਈ ਜ਼ਿਆਦਾ ਲੋੜ ਹੈ ਨਹੀਂ, ਤੁਹਾਨੂੰ ਪਤਾ ਹੀ ਹੈਗਾ। ਤੇ ਆਹ ਸਾਡਾ ਬਾਈ ਕਮਲਜੀਤ ਦੁਰਮਟ ਲਾਉਂਦਾ। ਬਾਈ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਦੁਰਮਟ ਲਾਉਂਦੇ ਨੂੰ ਇਹ?
ਵੀਰੇ, ਹੋਏ 20 ਕੁ ਮਿੰਟ ਹੋ ਗਏ।
20 ਮਿੰਟ, ਮਤਲਬ ਹੁਣ ਦੂਹਰੀ ਵਾਰ ਲੱਗ ਰਿਹਾ, ਹੈ ਨਾ?
ਹਾਂਜੀ, ਹਾਂਜੀ ਵੀਰੇ।
ਵੀਰੇ, ਇੱਕ ਵਾਰੀ ਪਹਿਲਾਂ ਦੁਰਮਟ ਲਾਤਾ, ਦੂਜੀ ਵਾਰ ਫੇਰ ਲੱਗ ਰਿਹਾ, ਕਿਉਂਕਿ ਕੱਚੇ ਕੰਮ ਨਹੀਂ ਕਰਦੇ ਹੈਗੇ ਸਾਡੇ ਮਿਸਤਰੀ ਠੇਕੇਦਾਰ ਜਿੰਨੇ ਵੀ ਹੈਗੇ ਨੇ। ਤੇ ਹੁੰਦਾ ਨਾ 100 ਚੋਂ ਇੱਕ, ਚਲੋ ਆਪਣੇ 4 ਰੁਪਏ ਬਚਾਉਣ ਵਾਸਤੇ ਦਲਡ ਫਲਡ ਜਿਹਾ ਕਰ ਦਿੰਦਾ, ਲੱਲਾ ਫੱਫਾ ਜਿਹਾ। ਤੇ ਪਰ ਜਿਹੜੇ ਸਾਡੇ ਇੱਥੇ ਮਿਸਤਰੀ ਰੱਖੇ ਹੋਏ ਸਾਡੇ ਬੰਦੇ ਨੇ, ਠੇਕੇਦਾਰ ਨੇ, ਪੂਰਾ ਮਤਲਬ ਕੰਮ ਵਧੀਆ ਕਰਦੇ, ਡਬਲ ਮਤਲਬ ਦੁਰਮਟ ਲਾ ਕੇ ਫੇਰ ਤਿਆਰੀ ਕਰਨਗੇ ਬਾਈ ਫਰਸ਼ ਦੀ। ਤੇ ਬਾਈ ਵੀਡੀਓ ਬਾਈ ਬਣ ਕੇ ਸ਼ੇਅਰ ਦੱਬ ਕੇ ਕਰ ਦਿਆ ਕਰੋ ਵੱਧ ਤੋਂ ਵੱਧ, ਹੈ ਨਾ। ਤੁਹਾਨੂੰ ਪਤਾ ਹੀ ਹੈ ਕਿੰਨੀ ਮਿਹਨਤ ਹੁੰਦੀ ਹੈ ਵੀਡੀਓ ਬਣਾਉਣ ਵਾਸਤੇ। ਤੇ ਆਪਣਾ ਜਿਹੜਾ ਫਾਰਮਾਂ ਦੇ ਵਿੱਚ ਫਰਸ਼ ਕੁਛ ਵੀ ਕਰਵਾਉਣਾ, ਕੋਈ ਕੰਮ ਧੰਦਾ ਕਰਵਾਉਣਾ, ਸਾਡੇ ਨਾਲ ਕੰਟੈਕਟ ਕਰ ਸਕਦਾ ਬਾਈ। ਕਿਸੇ ਤਰ੍ਹਾਂ ਦਾ ਕੋਈ ਵੀ ਕੰਮ ਹੋਵੇ, ਸਾਨੂੰ ਮੈਸੇਜ ਕਰ ਸਕਦਾ, ਫੋਨ ਕਰ ਸਕਦਾ। ਤੇ ਬਾਈ ਸਾਰਿਆਂ ਨੂੰ ਧੰਨਵਾਦ, thank you by, video share ਕਰਿਓ।